ਹੁਣੇ ਲੰਘੇ ਕਿੰਨੂ ਦੇ ਸੀਜ਼ਨ ਵਿੱਚ ਜਿੱਥੇ ਮਾਰਕੀਟ ਵਿੱਚ ਕਿੰਨੂ ਦੇ ਹੋਲਸੇਲ ਰੇਟ ਘੱਟ ਹੋਣ ਕਾਰਨ ਕਿੰਨੂ ਉਤਪਾਦਕਾਂ ਨੂੰ ਵੱਡੀ ਮਾਰ ਦਾ ਸਾਹਮਣਾ ਕਰਨਾ ਪਿਆ ਹੈ, ਉੱਥੇ ਹੀ ਆਉਣ ਵਾਲਾ ਸਮਾਂ ਵੀ ਕਿੰਨੂ ਉਤਪਾਦਕਾਂ ਲਈ ਕੋਈ ਬਹੁਤਾ ਵਧੀਆ ਨਹੀਂ ਜਾਪ ਰਿਹਾ ਹੈ। ਦਰਅਸਲ ਬਹੁਤ ਸਸਤੇ ਰੇਟ ਤੇ ਠੇਕੇ ਤੇ ਦਿੱਤੇ ਗਏ ਕਿੰਨੂ ਦੇ ਬਾਗ ਵੀ ਠੇਕੇਦਾਰਾਂ ਵੱਲੋਂ ਛੱਡ ਕੇ ਭੱਜਿਆ ਜਾ ਰਿਹਾ ਹੈ। ਆਲਮ ਇਹ ਹੈ ਕਿ ਕਿੰਨੂ ਦਾ ਫਲ ਬੂਟਿਆਂ ਦੇ ਨਾਲ ਹੀ ਖੜਾ ਖਰਾਬ ਹੋ ਰਿਹਾ ਹੈ। ਸ਼੍ਰੀ ਮੁਕਤਸਰ ਸਾਹਿਬ ਵਿਖੇ ਕਿੰਨੂ ਦੇ ਬਾਗਾਂ ਦੇ ਮਾਲਕ ਜਗਜੀਤ ਸਿੰਘ ਬਰਾੜ ਹਣੀ ਫੱਤਣਵਾਲਾ ਨੇ ਦੱਸਿਆ ਕਿ ਕਿੰਨੂ ਦੀ ਫਸਲ ਇਸ ਵਾਰ ਬਹੁਤ ਹੀ ਤਾਦਾਦ ਵਿੱਚ ਹੋਈ ਹੈ। ਕਿੰਨੂ ਦਾ ਫਲ ਬਹੁਤ ਜ਼ਿਆਦਾ ਹੋਣ ਦੇ ਚੱਲਦੇ ਇੱਕਦਮ ਮਾਰਕੀਟ ਵਿੱਚ ਕਿੰਨੂ ਦੀਆਂ ਕੀਮਤਾਂ ਬਿਲਕੁਲ ਹੇਠਾਂ ਡਿੱਗ ਪਈਆਂ ਨੇ। ਇਸ ਦਾ ਸਿੱਧਾ ਅਸਰ ਕਿਸਾਨਾਂ ਦੇ ਉੱਪਰ ਪਿਆ ਹੈ। ਆਲਮ ਇਹ ਹੋਇਆ ਕਿ ਜਿੱਥੇ ਕਿਸਾਨਾਂ ਨੇ ਇਹ ਬਾਗ ਠੇਕੇ ਤੇ ਦਿੱਤੇ ਹੋਏ ਸਨ, ਉੱਥੇ ਹੀ ਠੇਕੇਦਾਰ ਇਹ ਬਾਗ ਛੱਡ ਕੇ ਹੁਣ ਭੱਜ ਰਹੇ ਨੇ। ਅੱਜ ਵੀ ਕਿੰਨੂ ਦੇ ਬਾਗਾਂ ਵਿੱਚ ਬੂਟਿਆਂ ਦੇ ਨਾਲ ਬੜੀ ਵੱਡੀ ਤਾਦਾਦ ਵਿੱਚ ਕਿੰਨੂ ਦਾ ਫਲ ਖੜਾ ਹੋਇਆ ਨਜ਼ਰ ਆ ਰਿਹਾ, ਜਿਸ ਅਤੇ ਮੌਸਮ ਦੇ ਕਾਰਨ ਖਰਾਬ ਹੋ ਰਿਹਾ ਹੈ। ਹਣੀ ਬਰਾੜ ਨੇ ਦੱਸਿਆ ਕਿ ਉਸਨੇ ਆਪਣਾ ਕਰੀਬ ਬਾਰਾਂ ਏਕੜ ਕਿੰਨੂ ਵਾਲੀ ਜ਼ਮੀਨ ਠੇਕੇ ਤੇ ਦਿੱਤੀ। ਇਸ ਦੌਰਾਨ ਇਸ ਜ਼ਮੀਨ ਦਾ ਠੇਕਾ ਅੱਠ ਹਜ਼ਾਰ ਰੁਪਇਆ ਪ੍ਰਤੀ ਏਕੜ ਦੇ ਹਿਸਾਬ ਨਾਲ ਠੇਕੇਦਾਰ ਨਾਲ ਗੱਲਬਾਤ ਹੋਈ ਸੀ, ਪਰ ਇੱਕਦਮ ਹੀ ਜਦ ਮਾਰਕੀਟ ਦੇ ਵਿੱਚ ਕਿੰਨੂ ਦਾ ਰੇਟ ਬਿਲਕੁਲ ਘਟ ਗਿਆ ਤਾਂ ਠੇਕੇਦਾਰ ਨੇ ਇਸ ਨੂੰ ਵਿੱਚੇ ਹੀ ਛੱਡ ਦਿੱਤਾ। ਉਹਨਾਂ ਨੇ ਕਿਹਾ ਕਿ ਕਿਸਾਨਾਂ ਵੱਲੋਂ ਐਮਐਸਪੀ ਦੀ ਮੰਗ ਕੀਤੀ ਜਾ ਰਹੀ ਹੈ, ਅਜਿਹੇ ਹਾਲਾਤਾਂ ਵਿੱਚ ਬਿਲਕੁਲ ਠੀਕ ਹੈ, ਕਿਉਂਕਿ ਜੇਕਰ ਫਸਲਾਂ ਤੇ ਐਮਐਸਪੀ ਹੋਵੇ ਤਾਂ ਕਿਸਾਨਾਂ ਦੇ ਅਜਿਹੇ ਹਾਲਾਤ ਨਾ ਬਣਨ। ਰਿਟੇਲ ਵਿੱਚ ਪੱਚੀ ਤੋਂ ਪੰਜਾਹ ਰੁਪਏ ਕਿਲੋ ਵਿਕ ਰਿਹਾ ਕਿੰਨੂ ਮਹਿਜ਼ ਉਹਨਾਂ ਦੇ ਕੋਲੋਂ ਛੇ ਤੋਂ ਅੱਠ ਰੁਪਏ ਹੀ ਖਰੀਦਿਆ ਜਾ ਰਿਹਾ ਹੈ ਅਤੇ ਕਿੰਨੂ ਉਤਪਾਦਕ ਕਿਸਾਨਾਂ ਦਾ ਇਸ ਵਾਰ ਵੱਡਾ ਨੁਕਸਾਨ ਹੋਇਆ ਹੈ। ਸਰਕਾਰ ਨੂੰ ਇਸ ਸੰਬੰਧੀ ਕੋਈ ਨੀਤੀ ਬਣਾਉਣੀ ਚਾਹੀਦੀ ਹੈ।
ਬਾਈ ਜੀ, ਮੈਂ ਮੇਰਾ ਨਾਮ ਜਗਜੀਤ ਸਿੰਘ ਬਰਾੜ ਹਣੀ ਫਤਨ ਵਾਲਾ। ਸ਼੍ਰੀ ਮੁਕਤਸਰ ਸਾਹਿਬ ਦੇ ਨੇੜੇ ਮੇਰਾ ਖੇਤ ਆ ਜੀ, ਮੈਂ ਉੱਥੇ ਖੜੇ ਆ ਆਪਾਂ। ਇੱਥੇ ਬਾਰਾਂ ਏਕੜ ਮੇਰਾ ਕਿੰਨੂ ਦਾ ਬਾਗ ਲੱਗਿਆ ਹੋਇਆ। ਔਰ ਮੈਂ ਗੱਲ ਕਰਨੀ ਚਾਹਣਾ ਕਿ ਕਈ ਲੋਕ ਗੱਲਾਂ ਕਰ ਲੈਂਦੇ ਕਿ ਯਾਰ ਕਿਸਾਨਾਂ ਨੇ ਧਰਨਾ ਲਾ ਰੱਖਿਆ, ਕੋਈ ਇਹਨਾਂ ਨੂੰ ਦਿੱਕਤ ਤਾਂ ਹੈ ਨਹੀਂ, ਐਵੇਂ ਦਿੱਲੀ ਦੇ ਰਾਹ ਰੋਕੀ ਖੜੇ ਆ। ਕਿਸੇ ਨੂੰ ਵੀਰ ਜੀ ਸ਼ੌਂਕ ਜਾਂ ਚਾਅ ਨੂੰ ਨਹੀਂ ਕੋਈ ਘਰ ਛੱਡ ਕੇ ਟਰਾਲੀਆਂ 'ਚ ਜਾ ਕੇ ਬਹਿੰਦਾ ਤੇ ਡੇਢ ਡੇਢ ਸਾਲ ਉੱਥੇ ਧਰਨਾ ਲਾਉਂਦਾ। ਕੋਈ ਚਾਅ ਨੂੰ ਰੇਲਵੇ ਲਾਈਨਾਂ ਤੇ ਧਰਨੇ ਨਹੀਂ ਲਾਉਂਦੇ। ਜ਼ਿਮੀਂਦਾਰ ਦੀ, ਕਿਸਾਨ ਦੀ ਜੂਨ ਇੰਨੀ ਕੁ ਬੁਰੀ ਆ, ਤੁਸੀਂ ਮੇਰੇ ਖੇਤ 'ਚ ਵੇਖ ਰਹੇ ਹੋ। ਮੇਰਾ ਕਿੰਨੂ ਦਾ ਬਾਰਾਂ ਏਕੜ ਬਾਗ ਆ ਔਰ ਕਿੰਨੂ ਦੀ ਇੰਨੀ ਦੁਰਗਤੀ ਹੋਈ ਆ, ਤਾਂ ਕਰਕੇ ਅਸੀਂ ਐਮਐਸਪੀ, ਕਿਸਾਨ ਭਰਾ ਸਾਡੇ ਜਿਹੜੇ ਆ ਉਹ ਸਾਡੇ ਹੱਕਾਂ ਲਈ, ਸਾਰੇ ਕਿਸਾਨਾਂ ਦੇ ਹੱਕਾਂ ਦੇ ਲਈ ਸਾਡੇ ਕਿਸਾਨ ਆਗੂ ਲੜ ਰਹੇ ਆ।
ਤੇ ਤੁਸੀਂ ਬਾਗ ਕਿੰਨੇ ਠੇਕੇ ਦਿੱਤਾ ਸੀ, ਹੋਇਆ ਕੀ ਆ? ਕਿੰਨੂ ਉਵੇਂ ਹੀ ਖੜੇ ਹੋਏ ਹੈਗੇ ਜਿਹੜੇ?
ਬਾਈ ਜੀ, ਬਾਰਾਂ ਕਿੱਲੇ ਮੇਰਾ ਲੱਖ ਰੁਪਏ ਨੂੰ ਚੜਿਆ, ਦੱਸਦਿਆਂ ਸ਼ਰਮ ਆਉਂਦੀ ਆ। ਅੱਠ ਹਜ਼ਾਰ ਰੁਪਏ ਨੂੰ ਇੱਕ ਏਕੜ, ਪੱਚੀ ਹਜ਼ਾਰ ਰੁਪਏ ਏਕੜ ਘੱਟੋ ਘੱਟ ਇਹਦਾ ਖਰਚਾ ਰਿਹਾ, ਸਪਰੇਆਂ, ਕਟਿੰਗ ਦਾ, ਇਹਦੀ ਜਿਹੜਾ ਵਾਹੁਣਾ ਸਾਰਾ ਪੱਚੀ ਹਜ਼ਾਰ ਰੁਪਏ ਇੱਕ ਕਿੱਲੇ ਦਾ ਖਰਚਾ ਆਉਂਦਾ ਤੇ ਅੱਠ ਹਜ਼ਾਰ ਰੁਪਏ ਕਿੱਲੇ ਨੂੰ ਚੜਿਆ ਸੀ। ਔਰ ਉਹ ਵੀ ਜਿਹੜਾ ਠੇਕੇਦਾਰ ਸੀ ਇੱਕ ਮਹੀਨਾ ਭੱਜ ਗਿਆ ਪਹਿਲਾਂ, ਤੇ ਮੈਂ ਤਾਂ ਅੱਜ ਵੀ ਤੁਹਾਡੇ ਪ੍ਰੈਸ ਦੇ ਮਾਧਿਅਮ ਰਾਹੀਂ ਇਹ ਕਹਿਣੀ ਚਾਹੁੰਦਾ ਠੇਕੇਦਾਰਾਂ ਨੂੰ, ਸਬਜ਼ੀ ਮੰਡੀ ਵਾਲਿਆਂ ਨੂੰ ਕਿ ਮੈਥੋਂ ਚਾਹੇ ਤੁਲਮਾ ਲੈ ਲਓ, ਮੇਰਾ ਫਰੂਟ ਖੜਾ ਖਰਾਬ ਹੋਈ ਜਾਂਦਾ, ਛੇ ਰੁਪਏ ਨੂੰ ਕਿਲੋ ਮੈਂ ਦੇਣ ਨੂੰ ਤਿਆਰ ਹਾਂ, ਜਿਹੜਾ ਤੁਸੀਂ ਅੱਗੇ ਪੱਚੀ ਰੁਪਏ ਨੂੰ ਜਾਂ ਵੀਹ ਰੁਪਏ ਕਿਲੋ ਤੁਸੀਂ ਵੇਚੋਗੇ।
ਇਹ ਕ- ਹੁਣ ਉਸੇ ਤਰ੍ਹਾਂ ਹੀ ਖੜੇ ਰਹਿ ਗਏ ਕਿੰਨੂ ਜਾਂ ਰੇਟ?
ਬਿਲਕੁਲ ਜੀ, ਉਸੇ ਤਰ੍ਹਾਂ ਖੜੇ ਆ।
ਵੱਡਾ ਕਾਰਨ ਕੀ ਹੋਇਆ ਕਿ ਰੇਟ ਨਹੀਂ ਮਿਲ ਰਿਹਾ ਮਾਰਕੀਟ 'ਚ?
ਬਿਲਕੁਲ ਜੀ, ਬਿਲਕੁਲ ਹੀ ਰੇਟ ਹੀ ਨਹੀਂ ਮਿਲ ਰਿਹਾ ਹੈਗਾ। ਜੇ ਕੋਈ ਠੇਕੇਦਾਰ ਆਉਂਦੇ ਆ, ਪਤਾ ਨਹੀਂ ਪੂਲ ਹੋ ਜਾਂਦਾ ਉਹਨਾਂ ਦਾ ਕਿ ਕੀ ਗੱਲ ਆ। ਮੈਂ ਗੱਲ ਫਿਰ ਉੱਥੇ ਹੀ ਫੇਰ ਦੁਹਰਾਉਣਾ ਕਿ ਐਮਐਸਪੀ ਹੋਣੀ ਹਰੇਕ ਫਲ ਫਰੂਟ ਸਬਜ਼ੀ ਤੇ, ਹਰੇਕ ਫਸਲ ਤੇ ਹੋਣੀ ਬਹੁਤ ਜ਼ਰੂਰੀ। ਸੋ ਸਾਡੀ ਜ਼ਿਮੀਂਦਾਰ ਦੀ ਤਾਂ ਚੋਰੀ ਵੀ ਸਾਨੂੰ, ਗੜੇਮਾਰੀ ਵੀ ਸਾਨੂੰ ਹੋਣੀ ਆ, ਸੋਕੇ ਸੋਕਾ ਵੀ ਸਾਨੂੰ ਜ਼ਿਮੀਂਦਾਰਾਂ ਨੂੰ ਪੈਣਾ। ਸੋ ਬੇਨਤੀ ਆ ਸਰਕਾਰਾਂ ਨੂੰ ਕਿ ਐਮਐਸਪੀ ਲਾਗੂ ਕੀਤੀ ਜਾਵੇ ਤੇ ਜਿਹੜਾ ਸਾਡਾ ਸਾਰੇ ਕਿੰਨੂ ਉਤਪਾਦਕ ਜਿੰਨੇ ਹੈਗੇ ਆ, ਅਬੋਹਰ, ਫਾਜ਼ਿਲਕਾ ਜਾਂ ਮੁਕਤਸਰ ਨਹੀਂ, ਜਿੱਥੇ ਜਿੱਥੇ ਵੀ ਪੰਜਾਬ ਦੇ ਵਿੱਚ, ਉਹਨਾਂ ਨੂੰ ਘੱਟੋ ਘੱਟ ਪੰਜਾਹ ਹਜ਼ਾਰ ਰੁਪਏ ਏਕੜ ਆ ਜਿਹੜਾ ਉਹ ਮੁਆਵਜ਼ਾ ਦਿੱਤਾ ਜਾਵੇ।